ਜਿਨ੍ਹਾਂ ਨੇ ਨੌਜਵਾਨਾਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਕੋਹ ਕੋਹ ਕੇ ਮਾਰਿਆ ਸੀ ਉਹਦੀ ਉਮਰ ਨਹੀਂ ਦੇਖੇਗੀ ਉਹ 13 ਸਾਲ ਦਾ ਸੀ ਉਹ 15 ਸਾਲ ਦਾ ਸੀ ਉਹ 17 ਸਾਲ ਦਾ ਸੀ ਹੈਗਾ ਜਸਪ੍ਰੀਤ ਸਿੰਘ ਤਾਂ ਫਿਰ ਜਿਹੜਾ ਉਸ ਦਾ ਜਿਹੜਾ ਇੱਕ ਅਨਕਾਉਂਟਰ ਕੀਤਾ ਜਾਂਦਾ ਕਿਤੇ ਨਰਿੰਦਰ ਸਿੰਘ ਨੂੰ ਮਾਰਿਆ ਜਾਂਦਾ ਬਠਿੰਡੇ ਦੇ ਸੀਐਸਟਾਫ ਦੇ ਵਿੱਚਲ ਜਾ ਕੇ ਕਿਤੇ ਫਾਜ਼ਲਕਾ ਦੇ ਵਿੱਚ ਬੌਰ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਮਾਰਿਆ ਜਾਂਦਾ ਇੱਕ ਵਪਾਰੀ ਦਾ ਕਤਲ ਹੋਇਆ ਜੀ ਤੁਹਾਡੇ ਸਾਰਿਆਂ ਨੇ ਯਾਦ ਹੋਊਗਾ ਭੁੱਖੇ ਪਾਣੇ ਜਿਹੜਾ ਪਾਣੀ ਦੇ ਵਿੱਚ ਡੁੱਬ ਕੇ ਮਰ ਗਏ ਪਸ਼ੂ ਬੜਾ ਜਣਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਤੇ ਇਹ ਜਿਹੜਾ ਇੱਕ ਸਟੇਟ ਵੱਲੋਂ ਮੈਂ ਕਹਿ ਦਊਗਾ ਕਿ ਵਾਟਰ ਜਿਹੜਾ ਬੰਬਾ ਉਹ ਤਿਆਰ ਕੀਤਾ ਗਿਆ ਕਿਹਦੇ ਲਈ ਪੰਜਾਬ ਦੇ ਲਈ ਵੈਰ ਜੀ ਦਾ ਖਾਲਸਾ ਵੈਰ ਜੀ ਕੀ ਫਤਿਹ ਸਾਤੋਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਬੇਨਤੀ ਆ ਸਾਰਿਆਂ ਨੂੰ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਨੂੰ ਬੱਤ ਬੱਤ ਸ਼ੇਅਰ ਜ਼ਰੂਰ ਕਰਨਾ ਕਿਉਂਕਿ ਇਹ ਵੀਡੀਓ ਆ ਇੱਕ ਬੜਾ ਜਿਹੜਾ ਆਪਾਂ ਕਹਦੇ ਕਿ ਕਹਿਰ ਦਾ ਮੁੱਦਾ ਹੈਗਾ ਜਿਹੜਾ ਕਿ ਸਹੀਆਂ ਦੌੜ ਵਾਲਾ ਨੌਜਵਾਨ ਮਾਰਿਆ ਜਸਪ੍ਰੀਤ ਸਿੰਘ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਵਿਕਰਮਜੀਤ ਸਿੰਘ ਮਜੀਠੀ ਨੂੰ ਲੈ ਕੇ ਗੱਲ ਕਰਾਂਗੇ ਬਿਕਰਨ ਸਿੰਘ ਮਜੀਠੀਆ ਦੀ ਜਿਹੜੀ ਅੱਜ ਫੇਰ ਮਹਾਲੀ ਕੋਰਟ ਤੋਂ ਉਹਨਾਂ ਨੂੰ ਵੱਡਾ ਜਿਹੜਾ ਝਟਕਾ ਲੱਗਿਆ ਅੱਜ ਉਹਨਾਂ ਦੀ ਜਿਹੜੀ ਪੀਸੀ ਸੀ ਤੇ ਜਿਹੜਾ ਹੁਣ ਉਹ ਝਟਕਾ ਫੇਰ ਲੱਗਿਆਗਾ ਜਿਹੜੀ ਅਗਲੀ ਜਿਹੜੀ ਤਰੀਕ ਆ ਉਹ 6 ਸਤੰਬਰ ਤੇ ਪਾ ਦਿੱਤੀ ਆ ਬੇਸ਼ੱਕ ਕਿਹਾ ਜਾ ਰਿਆ ਸੀ ਕਿ ਮਜੀਠੀਆ ਬਾਹਰ ਆਜੂ ਜੀ ਬਾਹਰ ਆਜੂ ਪਰ ਨਹੀਂ ਬੰਦੂ ਨਹੀਂ ਲੱਗਦਾ ਹੁਣ ਕਈ ਇੱਥੇ ਮੈਂ ਤੁਹਾਨੂੰ ਇੱਕ ਥੋੜੀ ਰੋਕ ਕੇ ਗੱਲ ਕਰਦਾ ਕਈ ਲੋਕਾਂ ਨੂੰ ਲੱਗਦਾ ਕਿ ਜੇ ਫਲਾਨੀ ਪਾਰਟੀ ਦਾ ਇਹ ਝਾੜੂਆਂ ਦਾ ਜਾਂ ਫਲਾਨੀ ਪਾਰਟੀ ਦਾ ਪੱਤਰਕਾਰ ਹੁੰਦਾਗਾ ਕਿਸੇ ਪਾਰਟੀ ਦਾ ਨਹੀਂ ਹੁੰਦਾ ਅਸੀਂ ਸੱਚ ਬੋਲਣਾ ਜਿੱਥੇ ਸਾਨੂੰ ਸੱਚ ਜਿੱਥੇ ਝੂਠ ਲੱਗੂਆ ਉੱਤੇ ਝੂਠ ਬੋਲਾਂਗੇ ਜਿਹੜਾ ਸੱਚ ਲੱਗੂਆ ਜਿਹਨੇ ਵਧੀਆ ਕੰਮ ਕੀਤੇ ਆ ਉਹਦੀ ਕਰਾਂਗੇ ਸਰਾਹਦਾ ਕਰਾਂਗੇ ਜਿਹੜਾ ਨੇ ਮਾੜੇ ਕੰਮ ਕੀਤੇ ਆ ਉਹਨਾਂ ਦੀ ਫਿਰ ਉਹੋ ਜੀ ਗੱਲਬਾਤ ਕਰਾਂਗੇ ਔਰ ਮਜੇਠੇ ਦੀ ਗੱਲਬਾਤ ਕਰਨ ਤੋਂ ਕਈਆਂ ਨੂੰ ਭੰਪੜ ਲੱਗਦੇ ਆ ਚਲੂਣੇ ਲੜਦੇ ਆ ਮਿਰਚਾਂ ਲੜਦੀਆਂ ਲੜਨ ਦੇ 100 ਵਾਰ ਲੜਨ ਦੇ ਪਰ ਜੋ ਕੁਝ ਕੀਤਾ ਉਹ ਤੁਹਾਡੇ ਸਾਹਮਣੇ ਹੁਣ ਵਿਜੀਲੈਂਸ ਨੇ ਜਿਹੜਾ ਇਹ ਮਾਮਲਾ ਦਰਜ ਕੀਤਾ ਮਜੇਠੇ ਦੇ ਉੱਪਰ ਸਰੋਤਾਂ ਤੋਂ ਵੱਧ ਆ ਜਿਹੜੀ ਆਮਦਨ ਜਿਹੜੀ ਜਾਇਦਾਦ ਨੂੰ ਲੈ ਕੇ ਤੇ ਉਹ ਪਈ ਅਸੀਂ ਨਹੀਂ ਕੀਤਾ ਉਹ ਸਰਕਾਰ ਨੇ ਕੀਤਾ ਉਹਨਾਂ ਦੇ ਵਿੱਚ ਟੱਕਰਾਂ ਮਾਰੋ ਜਾ ਕੇ ਸਾਡੇ ਵਿੱਚ ਟੱਕਰਾਂ ਮਾਰਨ ਦੀ ਲੋੜ ਨਹੀਂ ਕਿਉਂਕਿ ਅਜੇ ਤਾਂ ਟ੍ਰੈਲਿ ਸੁਰੂ ਹੋਇਆਗਾ ਅਜੇ ਤਾਂ ਬਹੁਤ ਕੁਝ ਆਉਣਾਗਾ ਅੱਗੇ ਅੱਗੇ ਜਾ ਕੇ ਦੇਖਿਓ ਇਹਦੇ ਤੁਹਾਡੇ ਚੀਕਾ ਪੈਣੀਆਂ ਨੇ ਤੁਸੀਂ ਤਾਂ 2 ਮਹੀਨੇ ਹੋਏ ਆਜੇ ਤੁਹਾਡੇ ਸਾਰੇ ਲਾਣੇ ਦੀ ਚੀਕਾ ਪੈਣ ਲੱਗ ਪਈਆਂ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਜਿਹੜੇ ਪਹਿਲਾਂ 9 10 ਜਿਹੜੇ ਨੌਜਵਾਨ ਬੰਦ ਸੀ ਜਿਨ੍ਹਾਂ ਦੇ ਵਿੱਚ ਹੁਣ ਭਾਈ ਅੰਮਰਤਪਾਲ ਸਿੰਘ ਰਹਿ ਗਿਆ ਇਕੱਲਾ ਤੇ ਬਾਕੀ ਜਿਹੜੇ ਪੰਜਾਬ ਦੇ ਵਿੱਚ ਸਵਿਫਟ ਹੋ ਗਏ 41 42 ਜਣੇ ਉਹ ਬੰਦੇ ਆ ਉਹ ਸਿੱਖ ਨੇ ਜਿਨ੍ਹਾਂ ਦੇ ਉੱਪਰ ਐਨਐਸਏ ਲੱਗੀ ਹੋਈ ਆ ਤੇ ਅਜਨਾਲਾ ਜਿਹੜਾ ਕਾਂਡ ਕਹਿੰਦੇ ਜੀ ਇਹ ਤੇ ਉਹਦੇ ਵੀ ਉੱਤੇ ਜਿਹੜੀਆਂ ਧਰਾਵਾਂ ਵਾਲੇ ਜਿਹੜੀਆਂ ਜਿਹੜਾ 200 ਤਹਿ ਹੋ ਚੁੱਕੇ ਆ ਤੇ 3 ਸਾਲਾਂ ਤੋਂ ਉਹਨੇ ਜਿਹੜਾ ਬੰਦ ਨੇ ਤੇ ਉਦੋਂ ਮਜੀਠੀਆ ਬੜੇ ਜਿਹੜਾ ਅਮਰਪਾਲ ਦਾ ਮਜ਼ਾਕ ਡਾਉਂਦਾ ਹੁੰਦਾ ਸੀ ਆ ਤਰ੍ਹਾਂ ਤਰ੍ਹਾਂ ਦੇ ਤਾਂਹਾਂ ਟੀਵੀ ਜੀ ਲਾ ਕੇ ਜੀ ਅੱਜ ਆਇਆ ਆ ਗਈ ਅੱਜ ਫਲਨ ਆ ਗਿਆ ਜੀ ਧਮਕਾ ਆ ਗਈ ਤੇ ਉਦੋਂ ਤੁਹਾਨੂੰ ਦੁੱਖ ਨਹੀਂ ਲੱਗਿਆ ਉਦੋਂ ਪਰਿਵਾਰ ਨੂੰ ਦੁੱਖ ਨਹੀਂ ਲੱਗਿਆ ਤੇ ਅੱਜ ਜੇਕਰ ਆਪ ਤੇ ਮੇਤਾ ਪੈ ਗਈ ਤਾਂ ਅੱਜ ਪਰਿਵਾਰ ਆ ਜਿਹੜਾ ਹੁਣ ਚੀਕਾਂ ਮਾਰੇਗਾ ਕਹਿੰਦੇ ਹੁੰਦੇ ਆ ਨਾ ਜਿੰਨਾ ਤੇਰੇ ਆਪ ਦੇ ਘਰੇ ਕਹਿੰਦੇ ਅੱਗ ਨਾ ਲੱਗੇ ਦੂਸਰਿਆਂ ਦੀ ਉਦੋਂ ਬਸੰਤਰ ਲੱਗਦੀ ਆ ਦੂਸਰਿਆਂ ਦੇ ਘਰਾਂ ਦੇ ਵਿੱਚ ਆ ਜਦੋਂ ਬੈਣ ਪੈਂਦੇ ਆ ਉਦੋਂ ਕਈ ਇਹ ਜਿਹੇ ਨਖੱਟੂ ਹੁੰਦੇ ਆ ਕਿ ਜਿਹੜੇ ਖੁਸ਼ੀਆਂ ਮਨਾਉਂਦੇ ਆ ਜਦੋਂ ਉਹ ਹੀ ਬੈਣ ਆਪਣੇ ਘਰਾਂ ਦੇ ਵਿੱਚ ਪੜਾ ਤਾਂ ਫੇਰ ਕਹਿੰਦੇ ਪਤਾ ਲੱਗਦਾ ਕਿ ਆਸਲ ਦੁੱਖ ਕੀ ਹੁੰਦਾਗਾ ਇਹਨੂੰ ਦੁੱਖ ਕਹਦੇ ਆ ਤੇ ਭਰਾਵੋ ਇਹ ਸਰਕਾਰਾਂ ਦਾ ਕੰਮ ਆ ਸਾਡਾ ਕੰਮ ਆ ਜਿੰਨਾ ਕਿ ਸਾਨੂੰ ਪਤਾ ਲੱਗਦਾ ਉਹ ਗੱਲ ਆ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਆ ਅਸੀਂ ਗੱਲ ਕਰਦੇ ਆ ਦੂਜਿਆਂ ਕੋਲ ਗੋਲਮੋਲ ਗੱਲ ਨਹੀਂ ਕਰਦੇ ਸਿੱਧੀ ਟਿਕਾ ਕੇ ਗੱਲ ਕਰਦੇ ਆ ਕਿਸੇ ਗਿੱਟੇ ਲੱਗੇ ਕਿਸੇ ਦੇ ਗੋਡੇ ਲੱਗੇ ਮਥੇਰੇ ਤੱਕੇ ਸਹਾਈਆਂ ਕੀਤੀ ਇਹਨਾਂ ਨੇ ਮਥੇਰੇ ਨੌਜਵਾਨਾਂ ਤੇ ਝੂਠੇ ਜਿਹੜੇ ਭਾਰਤੇ ਪਾਇਆ ਬਥੇਰੇ ਨੌਜਵਾਨਾਂ ਨੂੰ ਜਿਹੜਾ ਬੰਦੀ ਸਿੰਘ ਵੀ ਬਣਾਇਆ ਬਥੇਰੇ ਨੌਜਵਾਨਾਂ ਦੀ ਜ਼ਿੰਦਗੀਆਂ ਗਾਲੀਆਂ ਨੇ ਇਹਨਾਂ ਨੇ ਅੱਜ ਤੁਹਾਨੂੰ ਮਜ਼ੇਠੀਆਂ ਚੰਗਾ ਲੱਗਣ ਲੱਗ ਪਿਆ ਦੂਸਰੇ ਆਪਾਂ ਗੱਲ ਕਰਦੇ ਆ ਕਿ ਜਿਹੜਾ ਪਾਣੀ ਦਾ ਕਹਿਰ ਆ ਪੰਜਾਬ ਦੇ ਵਿੱਚ ਵਰਤ ਰਿਹਾਗਾ ਲੱਖਾਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਜਿਹੜੇ ਡੰਗਰ ਪਸ਼ੂ ਆ ਉਹ ਵੀ ਜਿਹੜੇ ਤਬਾਹ ਹੋ ਗਏ ਆ ਭੁਖੇ ਪਾਣੇ ਜਿਹੜਾ ਪਾਣੀ ਦੇ ਵਿੱਚ ਡੁੱਬ ਕੇ ਮਰ ਗਏ ਪਸ਼ੂ ਬੜਾ ਜਣਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਤੇ ਇਹ ਜਿਹੜਾ ਇੱਕ ਸਟੇਟ ਵੱਲੋਂ ਮੈਂ ਕਹਿ ਦੂੰਗਾ ਕਿ ਵਾਟਰ ਆ ਜਿਹੜਾ ਬੰਬਾ ਉਹ ਤਿਆਰ ਕੀਤਾ ਗਿਆ ਕਿਹਦੇ ਲਈ ਪੰਜਾਬ ਦੇ ਲਈ ਤੁਸੀਂ ਦਿੱਲੀ ਨਹੀਂ ਦਵੇ ਤੇ ਉਥੋਂ ਜਿੱਤ ਕੇ ਆਏ ਉਹ ਗੱਲ ਹਾਜ਼ਮ ਨਹੀਂ ਹੋਈ ਸਟੇਟ ਨੂੰ ਤੁਸੀਂ ਇੱਥੇ ਧਰਨੇ ਮੁਜ਼ਾਰੇ ਕੀਤੇ ਉਹ ਗੱਲ ਸਟੇਟ ਨੂੰ ਹਾਜ਼ਮ ਨਹੀਂ ਹੋਈ ਤਾਂ ਫਿਰ ਜਿਹੜੀ ਇੱਕ ਪਾਲਿਸੀ ਬਣਦੀ ਆ ਉਹਨਾਂ ਦੇ ਤਹਿਤ ਤੁਹਾਡੀਆਂ ਜ਼ਮੀਨਾਂ ਹਟਾਉਣੀਆਂ ਜਿਹੜੀਆਂ ਸ਼ੁਰੂ ਕੀਤੀਆਂ ਤਾਂ ਸਟੇਟ ਨੂੰ ਉਹ ਗੱਲ ਹਾਜ਼ਮ ਨਹੀਂ ਆਈ ਇਸ ਕਰਕੇ ਜਿਹੜੇ ਵਰਤਾਰੇ ਆ ਸਮੇਂ-ਸਮੇਂ ਤੇ ਵਾਪਰਦੇ ਰਹਿੰਦੇ ਆ 1988 ਤੁਹਾਡੇ ਯਾਦ ਹੋਊਗਾ ਕਿ ਕਿੰਨੀ ਤਬਾਹੀ ਜਿਹੜਾ ਮੰਜ਼ਰਾ ਉਹ ਪੰਜਾਬ ਦੇ ਵਿੱਚ ਜਿਹੜਾ ਹੜਾਂ ਦਾ ਪਾਣੀ ਕਹਿੰਦੇ ਸੀ ਉਹਨੂੰ ਉਦੋਂ ਮੂਵਮੈਂਟ ਅਸੀਂ ਖੜਕੂਆਦ ਦੀ ਕਿ ਉਹਨਾਂ ਨੂੰ ਡਰਾਉਣ ਦੇ ਲਈ ਉਹਨਾਂ ਨੂੰ ਭਜਾਉਣ ਦੇ ਲਈ ਤੇ ਕੰਮੇ ਉਹਨਾਂ ਨੇ ਸੱਤਾ ਤੇ ਬੈਠ ਕੇ ਜਿਹੜਾ ਗੁਜਾਰਾ ਕੀਤਾ ਕਿਸੇ ਸੁਸਾਇਟੀ ਦੇ ਸਾਤ ਉੱਤੇ ਬੈਠ ਗਏ ਕਿਸੇ ਬੈਂਕ ਦੀ ਤੇ ਬੈਠ ਗਏ ਜਾਨੀ ਕਿ ਬੜਾ ਲੰਬਾ ਚੌੜਾ ਇਹ ਆਪਾਂ ਵਰਤਾਰਾਗਾ ਇਹਨੂੰ ਸਮਝਣ ਦੀ ਥੋੜੀ ਜਿਹੀ ਜ਼ਰੂਰਤ ਆ ਜਿਹੜੀਆਂ ਚੀਜ਼ਾਂ ਨੇ ਲਗਾਤਾਰ ਕਿਉਂ ਹੋ ਰਹੀਆਂ ਨੇ ਇਹ ਇੱਕਦਮ ਕਿਉਂ ਹੋ ਜਾਂਦੀਆਂ ਨੇ ਕੀ ਸਰਕਾਰਾਂ ਨੂੰ ਪਤਾ ਨਹੀਂ ਹੁੰਦਾ ਕਿ ਜਿਹੜਾ ਪਾਣੀ ਆ ਉਹ ਹਰ ਸਾਲ ਦਾ ਜਿਹੜਾ ਵਹਾ ਉਹਦਾ ਤੇਜ ਹੁੰਦਾਗਾ ਤੇ ਵੱਧਦਾਗਾ ਤੇ ਸਰਕਾਰਾਂ ਜਿਹੜਾ ਇਹਨਾਂ ਪਹਿਲਾਂ ਵੀ ਰੋਕ ਸਕਦੀਆਂ ਨੇ ਪਰ ਨਹੀਂ ਇਹ ਤੁਹਾਡਾ ਜਿਹੜਾ ਤਾਨੂੰ ਤੋਕੇ ਦੇਖਿਆ ਜਾ ਰਿਹਾ ਤੁਹਾਡੀ ਇੱਕ ਨਸਲ ਕੁਸੀ ਐਵੇਂ ਇੱਕ ਤੇ ਮੰਨੋ ਤੁਸੀਂ ਨਾ ਮੰਨੋ ਜਿਹੜੀ ਵੱਖਰੀ ਗੱਲ ਆ ਤੇ ਦੂਸਰੀ ਗੱਲ ਆਪਾਂ ਕਰਦੇ ਅੱਜ ਜਸਪ੍ਰੀਤ ਸਿੰਘ ਸਿੰਘਾ ਦੌੜ ਵਾਲਾ ਉਹ ਨੌਜਵਾਨ 22 ਸਾਲਾਂ ਦਾ ਮੁੰਡਾ ਜਿਹੜਾ ਕੈਨੇਡਾ ਦੇ ਵਿੱਚੋਂ ਆਇਆ ਮਾਪਿਆਂ ਨੂੰ ਅਜੇ ਕਹਿੰਦੇ ਪਤਾ ਨਹੀਂ ਲੱਗਿਆ ਤੇ ਪੁਲਿਸ ਨੂੰ ਪਤਾ ਲੱਗ ਗਿਆ ਕਿ ਫਲਾਣੇ ਦਾ ਮੁੰਡਾ ਚੱਕ ਲਿਆ ਤੇ ਉਹਦੇ ਵਿੱਚ ਅਨਵੋਲਵ ਹੈਗਾ ਹੈ ਜਸਪ੍ਰੀਤ ਸਿੰਘ ਆ ਤਾਂ ਫੇਰ ਜਿਹੜਾ ਉਸ ਦਾ ਜਿਹੜਾ ਇੱਕ ਅਨਕਾਉਂਟਰ ਕੀਤਾ ਜਾਂਦਾ ਉਦਾਹਰਨ ਕਾਉਂਟਰ ਮਡੌਰ ਪਿੰਡ ਦੇ ਵਿੱਚ ਕੀਤਾ ਜਾਂਦਾ ਕਿ ਉਹ ਜਿਹੜੀ ਵੀਡੀਓ ਆ ਜਿਹੜਾ ਕਿ ਜਸਪ੍ਰੀਤ ਸਿੰਘ ਨੇ ਹੱਥ ਖੜੇ ਕਰਨ ਦੇ ਜਿਹੜੀ ਵੀਡੀਓ ਆ ਉਹ ਸਾਰਿਆਂ ਦੇ ਉਹਨਾਂ ਦੇ ਕੋਲੇ ਹੈਗੀ ਹੈ ਪਰਿਵਾਰ ਦੇ ਕੋਲੇ ਤੇ ਪਰ ਉਹਨੂੰ ਫੇਰ ਵੀ ਜਿਹੜਾ ਫੜ ਕੇ ਜਿਹੜਾ ਕੋਲੇ ਖੜ ਕੇ ਜਿਹੜੀਆਂ ਗੋਲੀਆਂ ਮਾਰ ਕੇ ਜਿਹੜਾ ਚਾਰ ਇਨਸਪੈਕਟਰ ਅੱਠ ਹੋਰ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਮਾਰਿਆ ਉਹਦੇ ਵਿੱਚ ਕਿਹੜੇ-ਕਿਹੜੇ ਹੋਰ ਮੁਲਾਜ਼ਮ ਸੀ ਇਹ ਅਜੇ ਪਟੀਸ਼ਨ ਪਾਈ ਹੋਈ ਆ ਜਸਪ੍ਰੀਤ ਸਿੰਘ ਦੀ ਮਾਤਾ ਬਲਜੀਤ ਕੌਰ ਵੱਲੋਂ ਹਾਈ ਕੋਰਟ ਦੇ ਵਿੱਚ ਤੇ ਕਈ ਕਹਿੰਦੇ ਸੀ ਜੇ ਇਹ ਪਟੀਸ਼ਨ ਵਾਪਸ ਲੈ ਲਈ ਇਸ ਤਰ੍ਹਾਂ ਹੋ ਗਿਆ ਉਹਨਾਂ ਦਾ ਬੇਟਾ ਅੰਗਤ ਬਾਠਾ ਜੇਕਰ ਇਹ ਹੰਕਾਰੇ ਹੋਏ ਪੁਲਿਸ ਵਾਲੇ ਤੇ ਉਹ ਦੁਆਰੇ ਪਟੀਸ਼ਨ ਪਾਈ ਹੋਈ ਆ ਤੇ ਉਹਦੇ ਵਿੱਚ ਅਗਲੀ ਜਿਹੜੀ ਤਰੀਕ ਆ ਉਹ 17 9 2025 ਆ ਪੰਜਾਬ ਸਰਕਾਰ ਤੋਂ ਜਵਾਬ ਮੰਗੇ ਆ ਭਗਵੰਤ ਮਾਨ ਸਰਕਾਰ ਤੋਂ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਉਹ ਨੌਜਵਾਨ ਆ ਕਿਦੋਂ ਕਿੱਥੋਂ ਆਇਆ ਕਿੱਥੇ ਉਤਰਦਾ ਤੇ ਕਵੇਂ ਉਹਦਾ ਜਿਹੜਾ ਸਾਰਾ ਤਾਣਾ ਬਾਣਾ ਕਵੇਂ ਬਣਿਆ ਕਿਹੜੇ-ਕਿਹੜੇ ਪੁਲਿਸ ਅਫਸਰਾਂ ਦਾ ਉਹਦੇ ਵਿੱਚ ਮਾਰਨ ਦਾ ਹੱਥ ਆ ਕਿਉਂ ਉਹਨੂੰ ਮਾਰਿਆ ਗਿਆ ਮੰਨ ਲਓ ਆਪਾਂ ਕਹਿੰਦੇ ਆ ਕਿ ਜੇ ਕਿਸੇ ਨੇ ਗਲਤੀ ਕਰ ਲਈ ਤਾਂ ਉਹਦਾ ਹੱਲ ਇਹ ਆ ਕਿ ਉਹਨੂੰ ਗੋਲੀਆਂ ਮਾਰ ਦਿਓ ਇਹ ਹੱਲ ਆ ਉਹਦਾ ਤੇ ਤੁਸੀਂ ਆਪ ਦਾ ਪੁਲਿਸ ਵਾਲਿਆਂ ਨੂੰ ਪੁੱਛੋ ਕਿ ਬੰਦਾ ਕਹਿੰਦੇ ਹੁੰਦੇ ਵੀ ਇੱਕ ਵਾਰੀ ਠੋਕਰ ਲੱਗ ਜਾਵੇ ਤਾਂ ਬੰਦਾ ਬਣ ਜਾਂਦਾ ਜੇ ਉਹ ਬਾਰ ਬਾਰ ਠੋਕਰਾਂ ਲੱਗੀ ਜਾਣ ਤਾਂ ਉਹਨ ਬੰਦਾ ਨਹੀਂ ਸਮਝ ਆ ਜਾਂਦਾ ਜਿਹੜੇ ਤੁਸੀਂ 90 ਤੋਂ 96 ਤੱਕ ਝੂਠੇ ਪੁਲਿਸ ਮੁਕਾਬਲੇ ਬਣਾਏ ਆ ਆ ਤੁਹਾਨੂੰ ਜਿਹੜਾ 20 ਸਾਲਾਂ ਦੀ ਜਿਹੜੀ ਸਜ਼ਾ ਹੋ ਰਹੀਆਂ ਉਹ ਵੀ ਕੈਦੀਆਂ ਐਸਐਸਪੀ ਡੀਐਸਪੀ ਇੰਸਪੈਕਟਰ ਤੋਂ ਇਲਾਵਾ ਜਿਹੜੇ ਕਿੰਨੇ ਜਿਹੜੇ ਸੀਬੀਆਈ ਕੋਰਟ ਦੇ ਵੱਲੋਂ ਜਿਹੜੀ ਸਜ਼ਾ ਸੁਣਾਈ ਆ ਤੇ ਹੁਣ ਇੱਕ 129 ਜਣਿਆਂ ਤੇ ਦੋਸ਼ ਹੋਰ ਤੈਅ ਹੋ ਗਿਆ ਪੁਲਿਸ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਚੱਕ-ਚੱਕ ਕੇ ਘਰਾਂ ਦੇ ਵਿੱਚੋਂ ਕੋਹ-ਕੋਹ ਕੇ ਮਾਰਿਆ ਸੀ ਉਹਦੀ ਉਮਰ ਨਹੀਂ ਦੇਖੀ ਗਈ ਉਹ 13 ਸਾਲ ਦਾ ਸੀ ਉਹ 15 ਸਾਲ ਦਾ ਸੀ ਉਹ 17 ਸਾਲ ਦਾ ਸੀ ਉਹ ਬਜ਼ੁਰਗ ਸੀ ਉਹ ਮਾਤਾ ਸੀ ਇਹ ਨਹੀਂ ਦੇਖਿਆ ਗਿਆ ਬਸ ਫੀਤੀਆਂ ਲਵਾਉਣੀਆਂ ਮੋਢੇ ਤੇ ਸਟਾਰ ਲਵਾਉਣੀਆਂ ਮੋਢੇ ਉੱਤੇ ਇਸ ਕਰਕੇ ਜਿਹੜਾ ਚਾਚਾ ਕੇ ਮਾਰਦੇ ਸਟਾਰ ਤੁਹਾਡੇ ਲੱਗੇ ਵੀ ਆ ਤੇ ਅੱਜ ਉਹਨਾਂ ਨੂੰ ਜਿਹੜੀਆਂ ਭੋਗਣੀਆਂ ਪੈ ਰਹੀਆਂ ਨੇ ਇਹ ਅੱਜ ਇੱਕ ਉਹ ਪੁਲਿਸ ਅਫਸਰ ਆ ਉਹ ਐਸਐਸਪੀ ਕਹਿੰਦਾ ਜੀ ਮੈਨੂੰ ਮੇਰੇ ਤੇ ਰਹਿਮ ਕਰੋ ਕਹਿੰਦਾ ਮੈਨੂੰ ਸ਼ੂਗਰ ਦੀ ਬਿਮਾਰੀ ਆ ਉਹ ਤੁਹਾਡੇ ਵਰਗੇ ਤਾਂ ਕੀੜੇ ਪੈਣ ਇਹ ਜਿਹੇ ਆਂਦੇ ਤੈਨੂੰ ਸ਼ੂਗਰ ਦੀ ਬਿਮਾਰੀ ਆ ਜਿਨ੍ਹਾਂ ਦੇ ਬੱਚੇ ਤੁਸੀਂ ਮਾਰੇ ਆ ਉਹਨਾਂ ਦੇ ਘਰ ਆ ਜਾੜਿਆ ਮਾੜੀ ਮੋਟੀ ਸ਼ੰਗ ਮੰਨੋ ਤੁਸੀਂ ਅਜੇ ਕਿਹੜਾ ਹਟਦੇ ਆ ਸਾਬਕ ਨਹੀਂ ਲੈਂਦਾ ਇਹ ਪੁਰਾਣਿਆਂ ਤੋਂ ਵੀ ਪੁਰਾਣਿਆਂ ਨੇ ਆਹ ਕੁਝ ਕੀਤਾ ਤਾਂ ਅੱਜ ਉਹਨਾਂ ਨੂੰ ਜੇਲਾ ਦੇਖਣੀ ਪੈ ਰਹੀਆਂ ਕਹਿੰਦੇ ਨਰਿੰਦਰ ਸਿੰਘ ਨੂੰ ਮਾਰਿਆ ਜਾਂਦਾ ਬਠਿੰਡੇ ਦੇ ਸੀਏ ਸ਼ਤਾਬ ਦੇ ਵਿੱਚਲ ਜਾ ਕੇ ਕਹਿੰਦੇ ਫਾਜ਼ਲਕਾ ਦੇ ਵਿੱਚ ਅਵਾਰ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਮਾਰਿਆ ਜਾਂਦਾ ਇੱਕ ਵਪਾਰੀ ਦਾ ਕਤਲ ਹੋਇਆ ਜੀ ਤੁਹਾਡੇ ਸਾਰਿਆਂ ਨੇ ਯਾਦ ਹੋਊਗਾ ਉਹਦੇ ਵਿੱਚ ਫੜੇਗੇ ਅਜੇ ਕਿ ਨਹੀਂ ਫੜੇਗੇ ਪਰ ਉਹਨਾਂ ਨੂੰ ਘਰਾਂ ਤੋਂ ਫੜ ਕੇ ਜਿਹੜਾ ਬਾਅਦ ਵਿੱਚ ਕਹਤਾ ਕਿ ਬੜੀ ਚਰਚਾ ਕੀਤੀ ਜੀ ਅਸੀਂ ਕਹਿੰਦੇ ਉਹਨਾਂ ਦਾ ਅਨਕਾਉਂਟਰ ਕਰਤਾ ਜਦੋਂ ਲੋਕਾਂ ਦਾ ਹੜ ਜਿਹੜਾ ਉਹਨਾਂ ਦੇ ਪੁਲਿਸ ਦੇ ਹਲਟ ਪੈਣ ਲੱਗੇ ਆ ਤਾਂ ਇਹ ਕਹਿ ਕੇ ਖਿਹੜਾ ਸੜਾ ਲਿਆ ਕਿ ਇਹ ਤਾਂ ਗੈਂਗਸਟਰਾਂ ਨੇ ਮਾਰ ਕੇ ਆਖੇ ਕਿੱਡੀ ਸ਼ਰਮ ਵਾਲੀ ਗੱਲ ਆ ਉਹ ਪੁਲਿਸ ਦੇ ਹੱਥ ਵਿੱਚ ਬੰਦਾ ਹੋਵੇ ਤੇ ਬਗਾਨਾ ਬੰਦਾ ਮਾਰ ਦੇ ਤੁਸੀਂ ਉੱਤੇ ਕੀ ਕਰਦੇ ਸੀ ਇਹ ਇਹ ਕਹਾਣੀਆਂ ਸਾਰੀਆਂ ਬਣਾਈਆਂ ਜਾਂਦੀਆਂ ਰਟੀਆਂ ਰਟਾਈਆਂ ਕਹਾਣੀਆਂ ਨੇ ਜਿਹੜੀਆਂ ਇਹ ਬੜਾ ਕੁਝ ਹੁੰਦਾਗਾ ਮਾਤਾ ਨੂੰ ਇਹ ਤੇ ਹੋਰ ਵੀ ਦੱਸ ਦੇਵਾ ਕਿ ਜਿਹੜੇ ਉਚਾਰਾ ਇਨਸਪੈਕਟਰ ਨੇ ਤੇ ਉਹਨਾਂ ਤੋਂ ਇਲਾਵਾ ਹੋਰ ਨੇ ਤੇ ਜਿਹੜਾ ਕਰਨਲ ਜਿਹੜਾ ਪਰਿਵਾਰ ਦਾ ਮਾਮਲਾ ਆਗਾ ਜਿਹੜਾ ਜਪਾ ਕਹਿੰਦੀ ਕਿ ਕਰਨਲ ਪਸਵਿੰਦਰ ਸਿੰਘ ਬਾਠਾ ਅਤੇ ਉਹਨਾਂ ਦਾ ਬੇਟਾ ਅੰਗਤ ਬਾਠਾ ਜੇਕਰ ਇਹ ਹੰਕਾਰੇ ਹੋਏ ਪੁਲਿਸ ਵਾਲੇ ਉਸ ਨੂੰ ਨਾ ਜਿਹੜਾ ਬੁਰੀ ਤਰ੍ਹਾਂ ਪਸ਼ੂ ਆਵਾਂ ਕੁੱਟਦੇ ਤਾਂ ਸ਼ਾਇਦ ਇਹ ਮੁੱਦਾ ਜਸਪ੍ਰੀਤ ਵਾਲਾ ਦਬ ਕੇ ਰਹਿ ਜਾਂਦਾ ਕਿਉਂਕਿ ਪਰਿਵਾਰ ਦੇ ਵਿੱਚ ਇੰਨੀ ਹਿੰਮਤ ਨਹੀਂ ਆਉਣੀ ਸੀ ਪਰ ਕਹਿੰਦੇ ਹੁੰਦੇ ਆ ਕੁਦਰਤ ਬੜੀ ਬਲਵਾਨ ਆ ਕਹਿੰਦੇ ਉਹ ਸਭ ਕੁਝ ਦੇਖਦੀ ਆ ਤੁਸੀਂ ਬੰਦੇ ਤੋਂ ਚੀਜ਼ਾਂ ਲੁਕੋ ਸਕਦੇ ਹੋ ਪਰ ਅਕਾਲ ਪੁਰਖ ਤੋਂ ਜਾਂ ਕੁਦਰਤ ਤੋਂ ਚੀਜ਼ਾਂ ਨਹੀਂ ਲੁਕੋ ਸਕਦੇ ਇਸ ਕਰਕੇ ਜਿਹੜਾ ਹਾਸਲ ਹੋ ਰਿਹਾ ਤਾਂ ਕੁਦਰਤ ਦੇਖ ਰਹੀ ਆ ਤੁਸੀਂ ਉਹਨੂੰ ਕਿੱਥੇ ਚੱਕ ਕੇ ਜਿਹੜਾ ਅਲ ਜਾ ਕੇ ਕਿਤੇ ਸਮਾਦ ਦੇ ਕੋਲ ਜਾ ਕੇ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਉਹਨੂੰ ਮਾਰ ਦਿੰਨੇ ਹੋ ਠੀਕ ਆ ਕਿ ਭਾਈ ਉਹਨੇ ਜੇ ਤੁਸੀਂ ਮੰਨਦੇ ਹੋ ਕਿ ਪਾਈ ਉਹਨੇ ਕ੍ਰਾਇਮ ਕੀਤਾ ਉਹਨੇ ਬੱਚਾ ਕਨੈਪ ਕੀਤਾ ਬੱਚਾ ਸਹੀ ਸਲਾਮਤ ਮਿਲ ਗਿਆ ਤਾਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰੋ ਤਾਂ ਸਾਰਾ ਕੁਝ ਸੱਚ ਦਾ ਸੱਚ ਜਿਹੜਾ ਸਾਹਮਣੇ ਆ ਜਾਂਦਾ ਪਰ ਅੱਜ ਹੁਣ ਸੱਚ ਦੱਸੀਏ ਕਿ ਤੁਹਾਡੇ ਆਈਏ ਜਦੋਂ ਮੁੰਡੇ ਕਿਸੇ ਦਾ ਜਿਹੜਾ ਨੌਜਵਾਨ ਆ ਉਹ ਸੱਚ ਸਾਰਾ ਕੁਝ ਨਾਲ ਲੈ ਕੇ ਤੁਰ ਗਿਆ ਤੇ ਹੁਣ ਕਿਉਂ ਪਤਾ ਕਿਵੇਂ ਲੱਗੇ ਕਹਾਣੀ ਦਾ ਇਹ ਕਹਾਣੀ ਦਾ ਪਤਾ ਸੀਬੀਆਈ ਦੀ ਜਾਂਚ ਹੋਊਗੀ ਇਹ ਕਹਾਣੀ ਦਾ ਤਾਂ ਪਤਾ ਲੱਗੂਗਾ ਤੇ ਉਹਨੇ ਵਿੱਚ ਦਾ ਜਿਹੜਾ ਇਹ ਕਹਾਣੀ ਆਪਾਂ ਕਹ ਜੀਏ ਕਿ ਪਾਣੀ ਦੇ ਵਿੱਚ ਇੱਕ ਮਧਾਨੀ ਆ ਠੀਕ ਆ ਕਿ ਆਪਾਂ ਗੱਲਾਂ ਅੱਜ ਕਰ ਰਹੇ ਆ ਅੱਜ ਪਰਿਵਾਰ ਵੀ ਵੀ ਦੁਖੀ ਆ ਦੁਖੀ ਹੋਣੀ ਆ ਜਿਨ੍ਹਾਂ ਦਾ ਇਕਲੌਤਾ ਪੁੱਤਰ ਜਿਨ੍ਹਾਂ ਨੂੰ ਐ ਪਤਾ ਹੈ ਕਿ ਸਾਡਾ ਪੁੱਤ ਕੈਨੇਡਾ ਗਿਆ ਤੇ ਉਹ ਕਹਿੰਦੇ ਜੀ ਇੱਥੇ ਤਾਂ ਅਨਕਾਊਂਟਰ ਹੋ ਗਿਆ ਪੰਜਾਬ ਦੇ ਵਿੱਚ ਤੇ ਤੁਹਾਡਾ ਮੁੰਡਾ ਤਾਂ ਪੰਜਾਬ ਦੇ ਵਿੱਚ ਆਇਆ ਜਿਹਨੂੰ ਇਹ ਪਤਾ ਨਹੀਂ ਕਿ ਸਾਡਾ ਮੁੰਡਾ ਪੰਜਾਬ ਦੇ ਵਿੱਚ ਆਇਆ ਤਾਂ ਤੁਸੀਂ ਇਹ ਦੇਖ ਲਓ ਕਿ ਉਹਦੀ ਜਿਹੜੀ ਡੈੱਡ ਬਾਡੀ ਆ ਤੇ ਉਹ ਸਿੱਧਾ ਜਿਹੜਾ ਸਮਸ਼ਾਨ ਘਾੜ ਦੇ ਵਿੱਚ ਮਰੀਆਂ ਦੇ ਵਿੱਚ ਜਿਹੜੇ ਉੱਥੇ ਜਾ ਕੇ ਜਿਹੜਾ ਲੈ ਕੇ ਗਏ ਆ ਜਿਹੜਾ ਰਸਮਾਂ ਨਹੀਂ ਕੀਤੀਆਂ ਜਾਂਦੀਆਂ ਜਿਹੜੀਆਂ ਆਮ ਜਿਹੜਾ ਘਰਾਂ ਦੇ ਵਿੱਚ ਨਿਭਾਉਣੀਆਂ پتہ ਨਹੀਂ ਕਿੱਡਾ ਵੱਡਾ ਗੈਂਗਸਟਰ ਜਾਂ ਕਿੱਡਾ ਵੱਡਾ ਅਤਵਾਦੀ ਸੀ ਉਹ ਹੁਣ ਕਰਨਲ ਦੀ ਜਿਹੜੀ ਪਤਨੀ ਆ ਜਸਵਿੰਦਰ ਕੌਰ ਬਾਠ ਆ ਮੈਂ ਉਹਦਾ ਧੰਨਵਾਦ ਪਹਿਲਾਂ ਵੀ ਬੜੇ ਬਾਰੇ ਕੀਤਾ ਤੇ ਅੱਜ ਵੀ ਕਰਨਾ ਚਾਹਣਾ ਕਿਉਂਕਿ ਉਹਨੇ ਜਿਹੜਾ ਬੜੇ ਮੁੱਦੇ ਚੁੱਕਿਆ ਜਸਪ੍ਰੀ ਸਿੰਘ ਵਾਲਾ ਵੀ ਚੁੱਕਿਆ ਆਪਣੇ ਪਤੀ ਵਾਲਾ ਵੀ ਆਪਣੇ ਪੁੱਤਰ ਵਾਲਾ ਵੀ ਨਰਿੰਦਰਦੀਪ ਵਾਲਾ ਵੀ ਫਾਜ਼ਲ ਕੇ ਅਬੋਰ ਵਾਲਾ ਵੀ ਉਹਨਾਂ ਨੇ ਅਜੇ ਵੀ ਕਿਹਾ ਕਿ ਜੇਕਰ ਕਿਸੇ ਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਤਾਂ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜਾ ਉਹ ਆਵਾਜ਼ ਬਣ ਸਕਦੇ ਆ ਕਿਉਂਕਿ ਇਹ ਜਜ਼ਬਾ ਹਰ ਇੱਕ ਹਰ ਵਿੱਚ ਨਹੀਂ ਹੁੰਦਾ ਇਹ ਜਜ਼ਬਾ ਪਰਮਾਤਮਾ ਵੱਲੋਂ ਭਰਿਆ ਜਾਂਦਾ ਤੇ ਅੱਜ ਜੇਕਰ ਹੁਣ ਉਹੀ ਚਾਰੇ ਇਨਸਪੈਕਟਰ ਆ ਕਮੇਟ ਅਰਲੀਮੈਂਟਾਂ ਕੜ-ਕੜ ਕੇ ਹਾਰ ਗਏ ਤੇ ਜਿਹੜਾ ਹੁਣ ਸਿਬੀਏ ਜਿਹੜਾ ਮਾਮਲਾ ਹੈਗਾ ਸਿਬੀਏ ਦੇ ਕੋਲ ਆ ਹੁਣ ਸਿਬੀਏ ਵੱਲੋਂ ਜਿਹੜਾ ਪੂਰੀ ਪੱਧਰ ਤੇ ਜਾਂਚ ਜਿਹੜੀ ਕਰਨਲ ਬਾੜ ਦੇ ਜਦੋਂ ਮਾਮਲੇ ਦੀ ਜਾਂਚ ਕੀਤੀ ਉਦੋਂ ਆਟੋਮੈਟਿਕ ਜਿਹੜਾ ਜਸਪ੍ਰੀਤ ਸਿੰਘ ਦਾ ਮਾਮਲਾ ਸਾਹਮਣੇ ਆ ਜਾਊਗਾ ਫਿਰ ਉਹਨਾਂ ਨੂੰ ਪੁੱਛਿਆ ਜਾਊਗਾ ਕਿ ਤੁਸੀਂ ਕੀ ਕਰਦੇ ਸੀ ਕਿੱਥੋਂ ਆਏ ਸੀ ਤੁਸੀਂ ਕਿਹਾ ਕਿ ਝੂਠਾ ਪੁਲਤ ਮਕਾਬਲਾ ਬਣਾਇਆ ਕਿਦਾ ਬਣਾ ਕੇ ਆਏ ਸੀ ਤਾਂ ਉਹਨਾਂ ਨੂੰ ਦੱਸਣਾ ਪਊਗਾ ਪਹਿਲੀ ਗੱਲ ਤਾਂ ਉਸੇ ਦੇ ਵਿੱਚ ਫਸਣਗੇ ਦੂਸਰਾ ਜਿਹੜਾ ਕੋਰਟ ਆ ਹਾਈ ਕੋਰਟ ਦਾ ਜਿਹੜਾ ਕੇਸ ਲਾਇਆ ਪੰਜਾਬ ਸਰਕਾਰ ਤੋਂ ਜਿਹੜਾ ਜਵਾਬ ਦਾਵਾ ਮੰਗਿਆਗਾ ਹੁਣ ਦੇਖਦੇ ਆ 17 ਤਰੀਕ ਨੂੰ ਜਿਹੜਾ ਜਵਾਬ ਪੰਜਾਬ ਸਰਕਾਰ ਦਿੰਦੀ ਆ ਜਾਂ ਉਹਦੇ ਵਿੱਚ ਕੀ ਗੱਲਬਾਤ ਕਰਦੀ ਆ ਕਿ ਇਹ ਚਾਰੇ ਇੰਸਪੈਕਟਰਾਂ ਜਾਂ ਹੋਰ ਜਿਹਨਾਂ ਦੇ ਵਿੱਚ ਡੀਐਸਪੀ ਤੱਕ ਐਸਐਸਪੀ ਤੱਕ ਦਾ ਜਿਹੜਾ ਨਾਮ ਆਉਂਦਾਗਾ ਕਿਉਂ ਨੌਜਵਾਨ ਨੂੰ ਜਿਹੜਾ ਮਾਰਿਆ ਗਿਆ ਕਿ ਅਸਲ ਉਹਦੀ وجہ ਕੀ ਆ ਉਹਦਾ ਕਾਰਨ ਲੱਭਣਾ ਸਭ ਤੋਂ ਵੱਡੀ ਗੱਲ ਆ ਇਥੇ ਪਹਿਲਾਂ ਵੀ ਜਿਹੜੇ ਲੱਖਾਂ ਨੌਜਵਾਨ ਆਣ ਜਿਹੜੇ ਇਸ ਤਰ੍ਹਾਂ ਚੁੱਕ ਚੁੱਕੇ ਘਰਾਂ ਦੇ ਵਿੱਚੋਂ ਖਪਾ ਦਿੱਤੇ ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਨਾ ਆਪਣੇ ਕਮੈਂਟ ਜ਼ਰੂਰ ਕਰਨੇ ਜਿਹੜੇ ਮੈਂ ਤੁਹਾਨੂੰ ਤਿੰਨੇ ਵਿਸ਼ੇ ਸੁਣਾਏ ਆ ਚਾਰੇ ਜਸਪ੍ਰੀਤ ਸਿੰਘ ਦਾ ਹੋ ਗਿਆ ਕਰਨਲ ਬਾੜਦਾ ਹੋ ਗਿਆ ਮਜੀਠੀ ਦਾ ਹੋ ਗਿਆ ਤਾਂ ਜਿਹੜਾ ਇੱਕ ਬਾਟਰ ਪਾਣੀ ਆਪਾਂ ਕਹ ਜੀਏ ਕਿ ਇਹ ਬਾਟਰ ਬੰਬ ਆ ਇੱਕ ਮੈਂ ਕਹੂੰਗਾ ਸਟੇਟ ਵੱਲੋਂ ਜਿਹੜਾ ਤੁਹਾਡੇ ਉੱਤੇ ਜਿਹੜਾ ਸੁੱਟਿਆ ਗਿਆ ਤੇ ਇਸ ਨੂੰ ਬੜੀ ਸਮਝ ਦੀ ਜ਼ਰੂਰਤ ਆ ਤੇ ਅੱਜ ਭਾਈ ਪੰਜਾਬੀਆਂ ਦੇ ਵਿੱਚ ਏਕਾ ਦਿਖਾਉਣ ਦੀ ਜ਼ਰੂਰਤ ਆ ਅੱਜ ਬਾਹਰਲਾ ਜਿਹੜੇ ਬਾਹਰ ਬੈਠੇ ਨੇ ਕੈਨੇਡਾ ਅਮਰੀਕਾ ਦੇ ਵਿੱਚ ਉਹ ਤੁਹਾਡੀ ਸਹਾਇਤਾ ਕਰੇ ਆ ਪਰ ਦੂਜੀਆਂ ਸਟੇਟਾਂ ਵਾਲੇ ਜਿਨ੍ਹਾਂ ਨੂੰ ਤੁਸੀਂ ਆਪਣੇ ਭਾਈ ਵੱਡੇ ਛੋਟੇ ਮੰਨਦੇ ਸੀ ਕੋਈ ਤੁਹਾਡੇ ਆ ਕੇ ਨਾਲ ਖੜੇ ਹੈਗਾ ਤੁਸੀਂ ਚੱਕ-ਚੱਕ ਕੇ ਜਿਹੜਾ ਦੋਨੋਂ ਵਾਲਟੀਆਂ ਫਲਾਣੇ ਥਾਂ ਜਿਹੜਾ ਲੰਗਰ ਲਾਤਾ ਧੰਕੇ ਥਾਂ ਲੰਗਰ ਲਾਤਾ ਮਾਫ ਕਰਨਾ ਜੇ ਕਿਸੇ ਨੂੰ ਇਹ ਗੱਲ ਚ ਵੀ ਆ ਪਰ ਦੁੱਖ ਨਾਲ ਕਹਿਣੀਆਂ ਪੈ ਜਾਂਦੀਆਂ ਕਈ ਗੱਲਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਕਮੈਂਟ ਜਰੂਰ ਲਿਖਿਆ ਕਰੋ ਧੰਨਵਾਦ ਵੈਰਜ ਜੀ ਦਾ ਖਾਲਸਾ ਵੈਰਜ ਜੀ ਕੀ ਫਤਿਹ